ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਅਸੀਂ ਗੱਲ ਕਰਾਂਗੇ ਉਸ ਮੁੱਦੇ ਦੀ ਜਿਸ ਨੇ ਸਿਆਸੀ ਮਾਹੌਲ ਵੀ ਗਰਮਾ ਦਿੱਤਾ ਤੇ ਸਰਹੱਦਾਂ ਤੇ ਸੈਨਿਕਾਂ ਦੀ ਚੌਕਸੀ ਵੀ ਵਧਾ ਦਿੱਤੀ ਹੈ। Rajnath Singh ਨੇ ਕਿਹਾ ਕਿ ਚੀਨ ਨਾਲ ਹਾਲਾਤ ਠੀਕ ਨਹੀਂ, ਜਿਵੇਂ ਜੰਗ ਦੇ ਦਿਨਾਂ 'ਚ ਹੁੰਦੇ ਨੇ, ਅਸੀਂ ਤਿਆਰ ਹਾਂ। ਤੇ ਹੁਣ ਚੀਨ ਨੇ ਵੀ ਆਪਣੀ ਨੀਤੀ 'ਚ ਵੱਡਾ ਬਦਲਾਵ ਕੀਤਾ ਹੈ। ਰੱਖਿਆ ਮੰਤਰੀ Rajnath Singh ਨੇ ਲੱਦਾਖ ਦੀ ਜ਼ਮੀਨ ਤੇ ਖੜੇ ਹੋ ਕੇ ਸਪਸ਼ਟ ਕਰ ਦਿੱਤਾ ਕਿ ਕੋਈ ਵੀ ਭਾਰਤੀ ਵਿੱਚ ਨਹੀਂ ਆਵੇਗਾ। ਉਹਨਾਂ ਨੇ ਬਿਨਾਂ ਚੀਨ ਦੇ ਨਾਂ ਲਏ ਸਿੱਧਾ ਸੰਦੇਸ਼ ਦਿੱਤਾ ਕਿ ਭਾਰਤ ਹੁਣ ਵੀ ਕਦੇ ਵੀ ਪਿਛਲੇ ਕਦਮ ਨਹੀਂ ਚੁੱਕੇਗਾ। ਹੁਣ ਚੀਨ ਵੱਲੋਂ ਆਇਆ ਜਵਾਬ, ਉਹ ਕਹਿੰਦੇ ਨੇ ਕਿ ਅਸੀਂ ਹੱਲ ਚਾਹੁੰਦੇ ਹਾਂ, ਬਾਕੀ ਗੱਲਾਂ ਮੀਟਿੰਗਾਂ 'ਚ ਹੋਣਗੀਆਂ, ਪਰ ਨਕਲ ਨਾ ਕਰੀਏ। ਇਹੋ ਜਿਹੇ ਬਿਆਨ ਪਹਿਲਾਂ ਵੀ ਆਏ ਨੇ, ਪਰ ਸੱਚ ਇਹ ਹੈ ਕਿ ਚੀਨ ਨੇ ਆਪਣੀ ਤਾਇਨਾਤੀ ਘੱਟ ਨਹੀਂ ਕੀਤੀ। ਸੈਟਲਾਈਟ ਇਮੇਜ ਆ ਰਹੀਆਂ ਨੇ ਜਿੱਥੇ ਚੀਨ ਫਿਰ ਤੋਂ ਆਪਣੀ ਫੌਜਾਂ ਨੂੰ ਮਜ਼ਬੂਤ ਕਰ ਰਿਹਾ ਹੈ। LAC ਤੇ ਫਿਰ ਬਣ ਰਿਹਾ ਹੈ ਬਹੁਤ ਵੱਡਾ ਦਬਾਅ। ਤੁਹਾਨੂੰ ਦੱਸ ਦਈਏ ਕਿ ਐਸਟਰਨ ਲੱਦਾਖ, ਅਰੁਣਾਚਲ, ਪੰਗੋਂਗ ਲੇਕ ਇਹ ਉਹ ਇਲਾਕੇ ਨੇ ਜਿੱਥੇ ਚੀਨ ਨੇ ਲੰਬੇ ਸਮੇਂ ਤੋਂ ਡਾਂਗੀਆਂ ਮਾਰੀਆਂ ਹੋਈਆਂ ਨੇ ਤੇ ਹੁਣ ਜਦੋਂ ਭਾਰਤ ਨੇ ਸਪਸ਼ਟਤਾ ਨਾਲ ਜਵਾਬ ਦਿੱਤਾ ਤਾਂ ਚੀਨ ਮੁੜ ਸੰਵਾਦ ਦੀ ਗੱਲ ਕਰਦਾ ਨਜ਼ਰ ਆਉਂਦਾ ਹੈ। ਕਿ ਇਹ ਸੰਵਾਦ ਵਾਸਤੇ ਹੈ ਜਾਂ ਸਮਾਂ ਖਿੱਚਣ ਦੇ ਲਈ ਇੱਕ ਵੱਡੀ ਚਾਲ? ਭਾਰਤ ਵੀ ਨੀਤੀਆਂ ਵਿੱਚ ਢਿੱਲ ਨਹੀਂ ਦੇ ਰਿਹਾ। ਬਾਰਡਰ ਤੇ ਇਨਫਰਾਸਟ੍ਰਕਚਰ, ਰੈਡਜ਼ ਬ੍ਰਿਜ, ਫੌਜੀ ਕੈਂਪ ਤੇ ਨਵੀਆਂ ਤਾਇਨਾਤੀਆਂ ਹੋ ਰਹੀਆਂ ਨੇ। ਦੁਸ਼ਮਣਾਂ ਨੂੰ ਪਤਾ ਲੱਗ ਜਾਵੇ ਕਿ ਇਹ ਨਵਾਂ ਭਾਰਤ ਹੈ, ਕਦਮ ਵੀ ਉੱਥੇ ਰੱਖਦਾ ਹੈ ਜਿੱਥੇ ਲਾਈਨ ਖਿੱਚੀ ਜਾਂਦੀ ਹੈ। ਕਈ ਵਿਸ਼ਲੇਸ਼ਕਾਂ ਨੇ ਕਹਿ ਰਹੇ ਨੇ ਕਿ ਚੀਨ ਦੀ ਸੂਝਬੂਝੀ ਰਣਨੀਤੀ ਹੈ, ਇੱਕ ਪਾਸੇ ਡਾਇਲੋਗ, ਦੂਜੇ ਪਾਸੇ ਫੌਜੀ ਤਜਰਬਾ, ਤੀਜੇ ਪਾਸੇ ਦਬਾਅ ਵਾਲੀ ਨੀਤੀ। ਪਰ ਭਾਰਤ ਲਈ ਇਹ ਸਮਾਂ ਹੈ ਪਿਛਲੇ ਤਜਰਬਿਆਂ ਤੋਂ ਸਿੱਖਣ ਦਾ। ਧੋਖਾ ਕਾਫੀ ਵਾਰ ਹੋ ਚੁੱਕਿਆ ਹੈ, ਹੁਣ ਨਹੀਂ ਹੋਵੇਗਾ। ਚੀਨ ਨੇ ਕਿਹਾ ਕਿ ਬੈਠੋ ਗੱਲ ਕਰੀਏ, ਪਰ ਭਾਰਤ ਕਹਿ ਰਿਹਾ ਕਿ ਗੱਲ ਵੀ ਕਰਾਂਗੇ, ਪਰ ਗੱਲ ਵਿੱਚ ਭਰੋਸਾ ਵੀ ਹੋਣਾ ਚਾਹੀਦਾ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਚੀਨ ਸੱਚਮੁੱਚ ਸੰਘਰਸ਼ ਨਹੀਂ ਚਾਹੁੰਦਾ ਜਾਂ ਫਿਰ ਇਹ ਇੱਕ ਦਿਲਾਸੇ ਦੀ ਜਿਹੜੀ ਨਵੀਂ ਨੀਤੀ ਦਾ ਚਰਨ ਨਵਾਂ ਹੋਵੇਗਾ? ਜਿੱਦਾਂ ਹੀ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਵੋ ਇਜਾਜ਼ਤ, ਧੰਨਵਾਦ।